ਦੇਖੋ ਜੀ, ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੌੜ 'ਚ ਆ, ਉੱਥੇ ਜਾ ਕੇ ਆਇਆ। ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, ਦੋ ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ। ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ। ਕਹਿੰਦਾ ਸਾਡੀ ਕਮੇਟੀ ਨੇ, ਜਿਹਦੇ ਵਿੱਚ ਇਹ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ, ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ। ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ ਦੋ ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ। ਤੇ ਹੋਇਆ ਕਿ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰਤੀਆਂ। ਤੇ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ ਮੀਡੀਆ ਦੇ ਸਾਹਮਣੇ ਕਿਉਂ ਗਿਆ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਡਰਾ ਰੱਖੇ ਪਿੰਡਾਂ ਦੇ ਲੋਕ ਵੀ ਮੀਡੀਆ ਦੇ ਵਿੱਚ ਕੋਈ ਨਹੀਂ ਜਾਏਗਾ। ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ ਤਾਂ ਜੋ ਯੁੱਧ ਨਸ਼ੇ ਵਿਰੁੱਧ ਦੀ ਪੋਲ ਨਾ ਖੁੱਲ ਸਕੇ। ਨਸ਼ਾ ਓਨਾ ਹੀ ਹੈ, ਉਦੋਂ ਵੀ ਵੱਧ ਗਿਆ ਹੈ। ਔਰ ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ। ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ ਐਸਐਚਓ। ਐਸਐਚਓ ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਜਿਹੜੇ ਐਸਐਚਓ ਨਸ਼ਾ ਵੇਚ ਰਿਹਾ ਹੈ ਤੇ ਉਹਨਾਂ ਤੇ ਪਰਦਾ ਪਾ ਰਹੇ ਹੈ, ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਗਵਾ ਲੀਆਂ, ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਬਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਸੋ ਉਹਨਾਂ ਤੇ ਸਖਤ ਕਾਰਵਾਈ ਹੋਵੇ। ਬੰਦਾ ਇੱਕ ਫੜਿਆ ਨਹੀਂ, ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ, ਤੇ ਸਰਕਾਰ ਤੇ ਐਸਐਸਪੀ ਆ ਕੇ ਇੱਥੇ ਮਾਫੀ ਮੰਗਣ, ਜੋ ਹੋਇਆ ਪਿੰਡ 'ਚ ਜਾ ਕੇ, ਪਿੰਡ ਦੀ ਸੱਥ 'ਚ ਜਾ ਕੇ ਮਾਫੀ ਮੰਗਣ। ਅੱਜ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਇਹ ਲੜਾਈ ਅਸੀਂ ਲੜਾਂਗੇ। ਪੰਜਾਬ ਦੇ ਵਿੱਚ ਨਸ਼ਾ, ਮੈਂ ਕਹਿੰਦਾ, ਇਹ ਬੰਦ ਨਹੀਂ ਹੋਇਆ, ਨਾ ਇਹ ਹੋ ਸਕਦਾ।
ਮੌੜ ਮੌੜ ਮੰਡੀ ਦੇ ਵਿੱਚ, ਮੌੜ ਮੰਡੀ 'ਚ ਤੁਸੀਂ ਜਾ ਕੇ ਆਏ ਹੋ। ਮੌੜ ਮੌੜ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਚੈਰਿਸ ਗੋਇਲ ਨਾਂ ਦਾ ਮੁੱਦਾ ਸੀਗਾ, ਜਿਹੜੀ ਇੱਕ ਲੜਕੀ ਸੀ ਉਹਦੇ ਕਤਲ ਹੋਇਆ ਸੀ। ਤੁਹਾਡੀ ਹੀ ਪਾਰਟੀ ਦੇ ਮਨਿੰਦਰ ਸਿੰਘ ਸੇਖੋਂ ਉੱਥੇ ਅਗਵਾਈ ਕਰ ਰਹੇ ਸੀਗੇ, ਉਸ ਕੇਸ ਦਾ ਵੀ ਨਹੀਂ ਹਜੇ ਤੱਕ ਪਤਾ ਲੱਗਿਆ।
ਮੈਂ ਤਾਂ ਇਹ ਇੱਥੋਂ ਦਾ ਕੇਸ ਥੋੜੀ ਹੈ, ਇਹ ਤਾਂ ਮੈਂ ਹਜੇ ਗੋਨਿਆਣੇ ਵੀ ਜਾਣਾ ਹੈ, ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ ਪੁਲਿਸ ਨੇ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਜੇ ਮੈਂ ਉੱਥੇ ਵੀ ਜਾਣਾ ਹੈ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਆ, ਇਹ ਪੁਲਿਸ ਸਟੇਟ ਬਣ ਗਈ ਹੈ। ਮੈਂ ਇਸੇ ਕਰਕੇ ਕਹਿ ਰਿਹਾ, ਪੁਲਿਸ ਸਟੇਟ ਬਣ ਗਈ ਆ।
ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ, ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ, ਕਾਨੂੰਨ ਦੇ ਅੰਦਰ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ, ਔਰ ਜਿਹੜੇ ਝੂਠੇ ਪੁਲਿਸ ਵਾਲੇ ਆ, ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਆ, ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਂਸਲ ਕਰਕੇ ਉਲਟਾ ਉਸੇ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਹਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ। ਸੱਤ ਸੱਤ ਮਹੀਨੇ, ਸਾਲ ਸਾਲ ਲੋਕ ਜੇਲ੍ਹ ਲਾਏ ਆਉਂਦੇ ਆ, ਮੁੜ ਕੇ ਜੱਜ ਬਰੀ ਕਰ ਦਿੰਦਾ। ਜੇ ਮੁਕੱਦਮਾ ਝੂਠਾ ਹੋਇਆ, ਜੱਜ ਨੇ ਬਰੀ ਕਰਤਾ, ਤਾਂ ਪੁਲਿਸ ਮੁਕੱਦ ਉਹ ਜਿਹੜਾ ਮੁਕੱਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਤਾਂ ਜੋ, ਔਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਪੁਲਿਸ ਰਿਫਾਰਮਸ ਸਰਕਾਰ ਆਉਣ ਤੇ ਲੈ ਕੇ ਆਵਾਂਗੇ ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ, ਇਹ ਅੱਜ ਸਾਡਾ ਪੰਜਾਬ ਪੁਲਿਸ ਸਟੇਟ ਬਣ ਗਿਆ।
ਮੇਰਾ ਨਾਮ ਸਰ ਰਣਵੀਰ ਸਿੰਘ ਹੈ। ਅਲੱਗ ਅਲੱਗ ਪਾਰਟੀਆਂ ਦੇ ਨੁਮਾਇੰਦੇ ਆਏ ਆ ਸਰ, ਕਾਫੀ ਆਏ ਗੇ, ਜਿੱਦਾਂ ਕਾਂਗਰਸ ਪਾਰਟੀ ਹੋ ਗਈ ਸਭ, ਆਮ ਆਦਮੀ ਪਾਰਟੀ ਹੋ ਗਈ ਅਤੇ ਸਾਰੀਆਂ ਪਾਰਟੀਆਂ ਦੇ ਆਏ ਸਰ, ਜਿਵੇਂ ਬੀ ਜੇ ਪੀ ਦੇ ਆਪਣੇ ਆਏ ਸੀਗੇ ਸੋਢੀ ਸਾਹਿਬ।
ਹੂੰ
ਬਸ ਫੋਟੋ ਖਿਚਾ ਕੇ ਚਲੇ ਜਾਂਦੇ ਸਰ, ਬਸ ਹੋਰ ਤੱਕ ਕੋਈ ਨਹੀਂ।
ਅੱਛਾ, ਹਾਲਾਤ ਕਿਸ ਤਰ੍ਹਾਂ ਦੇ ਆ ਤੁਹਾਡੇ ਹੁਣ ਤਬੀਅਤ ਕਿਸ ਤਰ੍ਹਾਂ
ਮੇ ਮੇਰੇ ਹਾਲਾਤ ਸਭ ਤੁਹਾਡੇ ਸਾਹਮਣੇ ਹੀ ਹੈ,
ਤਬੀਅਤ ਕਿਸ ਤਰ੍ਹਾਂ ਦੀ ਹੈਗੀ?
ਤਬੀਅਤ ਸ- ਸਾਹਮਣੇ ਹੈ ਸਰ। ਮੈਂ ਦੋਹੇ ਲੱਤਾਂ ਗਵਾ ਚੁੱਕਿਆ ਬਸ ਇਸ ਟਾਈਮ।
ਇਹੀ ਸਾਡੇ ਕਮਾਉਣ ਵਾਲੇ
ਇੱਕ ਮੈਂ
ਆਸ਼ਵਾਸਨ ਦਵਾਇਆ ਸਰਕਾਰ ਦਾ ਕੋਈ ਆਇਆ ਸੀ ਨੁਮਾਇੰਦਾ ਜਿਹੜਾ, ਕੀ ਕਿਹਾ?
ਨਹੀਂ ਸਰ, ਕੁਛ ਨਹੀਂ।
ਹੂੰ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਤੁ ਜਿਹੜੇ ਨੇ ਇਹ ਕਾਰਨਾਮਾ ਕੀਤਾ?
ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਸਰ।
ਹੂੰ ਕਿੰਨੇ ਵਿਅਕਤੀ ਸੀਗੇ ਟੋਟਲ?
ਤ ਤਿੰਨ ਜਣੇ ਸੀਗੇ ਸਰ।
ਹੂੰ ਇਹ ਕਿ ਕਿਹੜੀ ਕਿਹੜੀ ਤਰੀਕ ਨੂੰ ਹੋਇਆ ਵਾਕਾ ਜਿਹੜਾ ਤੁਹਾਡਾ?
ਇਹ ਇਕੱਤੀ ਤਰੀਕ ਨੂੰ ਹੋਇਆ ਸਰ, ਸਵਾ ਸੱਤ ਦਾ ਟਾਈਮ ਸੀਗਾ ਸ਼ਾਮ ਦਾ।
ਹੂੰ ਬਠਿੰਡਾ ਦੇ ਐਸ ਐਸ ਪੀ ਵੀ ਆਏ ਸੀ ਮਿਲਣ?
ਐਸ ਐਸ ਪੀ ਆਏ ਸੀ।
ਕੀ ਕਹਿ ਕੇ ਗਏ?
ਸਾਰੇ ਭਰੋਸੇ ਦਵਾਉਂਦੇ ਸਭ।
ਹੂੰ ਪਰਿਵਾਰ 'ਚ ਕੌਣ ਚਲਾਉਂਦਾ ਸੀ ਘਰ ਦੀ ਗੱਲ ਕੀਤੀ ਜਾਵੇ?
ਇਹਦੇ ਸਿਰ 'ਤੇ
ਮੈਂ ਹੀ ਚਲਾਉਂਦਾ ਸਰ ਘਰ।
ਹੂੰ
ਪੁਲਿਸ ਤਾਂ ਕੋਈ ਨਹੀਂ ਆ ਹੈਗੀ ਵੀ ਇਹਦੇ ਲੱਤਾਂ।
ਦੱਸਿਆ ਜਾ ਰਿਹਾ ਤੁਸੀਂ ਪੰਜਾਬ ਪੁਲਿਸ 'ਚ ਵੀ ਉਹ
ਜੀ ਸਰ।
ਪੰਜਾਬ ਪੁਲਿਸ 'ਚ ਵੀ ਭਰੀ ਅ, ਨੌਕਰੀ ਭਰੀ ਸੀ?
ਹਾਂਜੀ ਹਾਂਜੀ, ਪੋਸਟ ਭਰੀ ਸੀਗੀ ਸਰ।
ਹੂੰ ਜੋ ਬੱਚੇ ਕਿੰਨੇ ਤੁਹਾਡੇ?
ਬੇਟਾ ਬੇਟੀ ਹੈ ਸਭ, ਬੇਟੀ ਬਾਹਰ ਹੈਗੀ ਫੋਰਨ 'ਚ ਹੈ ਬੇਟਾ ਮੇਰਾ ਇੱਕ।
ਹੂੰ ਕੋਈ ਪਹਿਲਾਂ ਤੋਂ ਨਹੀਂ ਲਾਗ ਡਾਟ ਸੀ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਚੱਕਿਆ ਸੀ ਵਾਰ?
ਇਹ ਨਸ਼ੇ ਦੇ ਮੁੱਦੇ ਨਾਲ ਹੀ ਹੈ, ਹੋਰ ਕੋਈ ਲਾਗ ਡਾਟ ਨਹੀਂ ਸਾਹਿਬ ਜੀ ਮੇਰੀ ਕਿਸੇ ਕਿਸਮ ਦੀ ਵੀ। ਆਪਾਂ ਇਹ ਚੀਜ਼ ਨੂੰ ਰੋਕਦੇ ਸੀਗੇ, ਇਹ ਸਰੇਆਮ ਵੇਚਦੇ ਸੀਗੇ।
ਹੂੰ
ਇਹਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਗਰੀਬ ਘਰਾਂ ਦੇ ਬੱਚੇ ਨਸ਼ੇ 'ਤੇ ਲਾਤੇ ਸਭ।
ਹੂੰ ਹੂੰ
ਪਹਿਲਾਂ ਉਹਨਾਂ ਤੋਂ ਸਪਲਾਈ ਕਰਾਉਂਦਾ ਸੀਗਾ, ਉਸ ਤੋਂ ਬਾਅਦ ਉਹ ਖਾ ਖਾਣ ਲੱਗ ਜਾਂਦੇ, ਉਹ ਤੋਂ ਬਾਅਦ ਚੋਰੀਆਂ ਕਰਨ ਲੱਗ ਜਾਂਦੇ ਹੈਗੇ।
ਹੂੰ
ਅਤੇ ਇਹਨੇ ਘੱਟੋ ਘੱਟ ਪੱਚੀ ਤੀਹ ਮੁੰਡੇ ਲਾਤੇ ਯਾਰ, ਚਾਰ ਪੰਜ ਮੁੰਡੇ ਤਾਂ ਮਰ ਵੀ ਗਏ ਸਰ।
ਅੱਛਾ, ਕਹਿੰਦੇ ਕੁੱਟਣ ਤੋਂ ਬਾਅਦ ਇਹਨਾਂ ਨੇ ਫਾਇਰਿੰਗ ਵੀ ਕੀਤੀ ਹੈ, ਇਸ ਤਰ੍ਹਾਂ ਦਾ ਕੋਈ?
ਹਾਂਜੀ ਸਰ, ਫਾਇਰਿੰਗ ਕੀਤੀ ਹੈ ਸਰ।
ਸ਼ਾਮ ਨੂੰ ਕੀਤੀ ਸੀ?
ਹਾਂਜੀ ਸਰ, ਉਹ ਰਿਕਵਰੀ ਰਿਕਵਰੀ ਹੋ ਗਈ ਸਰ ਪਿਸਟਲ ਦੋਵੇਂ।
ਹੂੰ ਉਸ ਇਹ ਆ- ਇਸ ਬੰਦੇ ਦੀ ਆਪਦੀ ਹੈਗੀ ਜਿਹੜਾ ਕਰ ਰਿਹਾ ਫਾਇਰਿੰਗ?
ਪਤਾ ਨਹੀਂ ਸਰ ਵੀ ਚੋਰੀ ਦੇ ਕਿ ਉਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈਗਾ।
ਠੀਕ।